ਸਤਿ ਸ੍ਰੀ ਅਕਾਲ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੀਐਮ ਭਗਵੰਤ ਮਾਨ ਤੇ ਐਨਸੀਬੀ ਕਿਸ ਤਰ੍ਹਾਂ ਹੁਣ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਗਿਰਦ ਜੁੜਾ ਘੇਰਾ ਹੈ ਉਤੰਗ ਕਰਨ ਦਾ ਹੀ ਹੈਗੀ ਹੈ ਤੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀਆਂ ਉਸ ਤੇ ਵਿਚਾਰ। ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਬਾਦ ਮંત્રી ਤੇ ਕਿਉਂਕਿ ਆਮਦਨ ਨਾਲੋਂ ਵੱਧ ਉਹਨਾਂ ਦੇ ਕੋਲ ਜਾਇਦਾਦ ਹੈ ਜਿਸ ਦਾ ਹਵਾਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਪ ਕੋਚ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਲਗਭਗ 540 ਕਰੋੜ ਰੁਪਏ ਹਿਆਰ ਏਕੜ ਜ਼ਮੀਨ ਹਿਮਾਚਲ ਦੇ ਵਿੱਚ ਸੈਨਿਕ ਫਾਰਮ ਦਿੱਲੀ ਵਾਲਾ ਜਿਸ ਦੀ ਕੀਮਤ ਪੌਣੇ 200 ਕਰੋੜ ਦੱਸੀ ਜਾ ਰਹੀ ਹੈ ਗਨੀਪ ਕੌਰ ਮਜੀਠੀਆ ਦੇ ਨਾਮ ਦੇ ਨਾਲ ਕਾਨੂੰਨੀ ਕਟੀ ਗਈ ਹੈ ਜਿਸ ਦੇ ਵਿੱਚ 25% ਇਹਨਾਂ ਦਾ ਸ਼ੇਅਰ ਹੈ ਸ਼ੇਅਰ ਹੋਲਡਰ ਹੈ ਗ੍ਰੀਨ ਅਵੇਨਿਊ ਸ਼ਰੂਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਹਾਲਾਂਕਿ ਖੁੱਲ ਕੇ ਨਹੀਂ ਗਰਜੇ ਸੁਖਬੀਰ ਸਿੰਘ ਬਾਦਲ ਅਜੇ ਤਾਂ ਬਾਬਾ ਬੀਬਾ ਸਿੰਘ ਬਲਕੌਰ ਬਾਦਲ ਨੇ ਇਥੋਂ ਤੱਕ ਵੀ ਕਹਿ ਦਿੱਤਾ ਜੇਕਰ ਪੰਜਾਬ ਦੇ ਵਿੱਚੋਂ ਚਟਾਕਾ ਖਤ ਹੁੰਦਾ ਹੈ ਬਿਕਰਮਜੀਤਿਆ ਨੂੰ ਜੇਲ੍ਹ ਦੇ ਵਿੱਚ ਰੱਖਣ ਨਾਲ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਤੁਸੀਂ ਬਿਕਰਮਜੀਤਿਆ ਨੂੰ ਜੇਲ੍ਹ ਦੇ ਵਿੱਚ ਰੱਖ ਸਕਦੇ ਹੋ ਇਕੜ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਅਸਰੂ ਮੁੱਦਿਆਂ ਤੋਂ ਭਟ ਗਈ ਹੈ ਉਹਨਾਂ ਮੁੱਦਿਆਂ ਉੱਤੇ ਪਰਦਾ ਪਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਰਵਾਈ ਕੀਤੀ ਹੈ ਹੁਣ ਐਨਸੀਬੀ ਵੀ ਦਸਕਤ ਦੇਰੀ ਹੈ ਪੰਜਾਬ ਦੇ ਵਿੱਚ ਕਿਉਂਕਿ ਆਮਦਨ ਨਾਲੋਂ ਵੱਧ ਜੈਦ ਰੱਖਤੇ ਹਵਾਲੇ ਅਤੇ ਇਹ ਆਮਦਨ ਆ ਕਿੱਥੋਂ ਇਹ ਆਮਦਨ ਨਸ਼ਾ ਵਿਛਕੀ ਕਮਾਈ ਗਈ ਡਰਗ ਤਸਰੀ ਕਰਵਾਈ ਗਈ ਕਿਉਂਕਿ ਇਹਨੂੰ ਡਰੈਕਟ ਮਨੀ ਟ੍ਰੇਲਿੰਗ ਦਾ ਨਾਮ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਬਿਜ਼ਨਸ ਦੇ ਸਰ ਉੱਚ ਅਧਿਕਾਰੀਆਂ ਵੱਲੋਂ ਭਾਈ ਇਹਨਾਂ ਨੇ ਡਰੈਕਟ ਤਸਕਰੀ ਕਰਕੇ ਸੱਤਾ ਤੇ ਪਿੰਦੀ ਕੌਣ ਸੀ ਉਹਨਾਂ ਦੇ ਨਾਲ ਕਿਉਂ ਇਹਨਾਂ ਦੇ ਗੂੜੇ ਸਬੰਧ ਬਣੇ ਕਿਉਂ ਉਹਨਾਂ ਨੂੰ ਸ਼ੁਰੂਕੀ ਅਕਾਲੀ ਦਲ ਦੀ ਸਰਕਾਰ ਸਮੇਂ ਸਕਿਉਰਿਟੀ ਦਿੱਤੀ ਗਈ ਕਿਉਂ ਉਹਨਾਂ ਨੂੰ ਹੈਲੀਕਾਪਟਰ ਤੇ ਝੂਟੇ ਦਵਾਏ ਗਏ ਕਿਉਂ ਉਹਨਾਂ ਨੇ ਮਹਿੰਗੀਆਂ-ਮਹਿੰਗੀਆਂ ਗੱਡੀਆਂ ਤੇ ਮਹਿੰਗੇ ਕਾਰ ਬਿਕਰਮ ਮਜੀਠੀਆ ਨੂੰ ਜਿਹੜੇ ਨੇ ਗਿਫਟ ਕੀਤੇ ਕੌਣ ਨੇ ਇਹਨਾਂ ਬਾਰੇ ਖੁਲਾਸਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੜੀ ਵੱਡੀ ਜਲਦੀ ਕਰ ਜਾ ਰਹੇ ਨੇ ਐਨਸੀਬੀ ਜਿਹੜੀ ਹੈ ਉਹ ਨਸ਼ਿਆਂ ਨੂੰ ਲੈ ਕੇ ਆਵੇਗੀ ਉਸ ਤੋਂ ਬਾਅਦ ਕਹਿੰਦੇ ਨੇ ਕਿ ਈਡੀ ਨੇ ਵੀ ਆਪਣੀਆਂ ਬੁਹਾਰਾਂ ਜਲਦੀ ਮੋੜਣੀਆਂ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਹੁਣ ਗੱਲ ਜਿਹੜੀ ਮੁੱਦੇ ਦੀ ਹੈ ਕੀ ਬਿਕਰਮ ਮਜੀਠੀਆ ਦੇ ਘਪਤੇ ਬਲੋਜ ਚੱਲੇਗਾ ਕੀ ਉਸ ਦੀ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਹੈ ਉਹ ਕੁਰਕੀ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਕਹਿੰਦੇ ਨੇ ਕਿ ਪੰਜਾਬ ਦੇ ਜਿਹੜੇ ਵਿਧਾਇਕ ਅਤੇ ਮੰਤਰੀ ਨੇ ਜਿੰਨਾ ਉਹਨਾਂ ਦੇ ਆਮਦਨ ਤੋਂ ਵੱਧ ਪੈਸਾ ਆਪਣੇ ਅਕਾਊਂਟਸ ਦੇ ਵਿੱਚ ਆਪਣੇ ਬੈਂਕਾਂ ਦੇ ਵਿੱਚ ਰੱਖਿਆ ਹੋਇਆ ਹੈ ਉਹਦੇ ਨਾਲ ਪੰਜਾਬ ਦਾ ਕਰਜ਼ਾ ਲੈ ਜਾਵੇਗਾ ਤੇ ਫਿਰ ਕਾਰਵਾਈ ਕਿਉਂ ਨਹੀਂ ਕਰਦੇ ਕਿ ਸਿਰਫ ਡਰਾਮੇਬਾਜ਼ੀ ਤੇ ਸਟੰਡ ਬਾਜ਼ੀ ਕੀਤੀ ਜਾ ਰਹੀ ਹੈ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕੁਝ ਵੀ ਬ੍ਰਿਕਮ ਮਜੀਠੀਆ ਦੇ ਵਿਰੁੱਧ ਕੀਤਾ ਹੈ ਉਹ ਬਿਲਕੁਲ ਸਹੀ ਕੀਤਾ ਹੈ ਉਸ ਦੇ ਕਿਸੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂ ਨੇ ਰੋਲਾ ਪਾਇਆ ਹੈ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਤੜੇ ਨੇ ਰੋਲਾ ਪਾਇਆ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ ਬਣੀ ਸੱਤ ਮੈਂਬਰ ਦੀ ਕਮੇਟੀ ਜਿਸ ਦੇ ਪੰਜ ਮੈਂਬਰ ਕਾਰਸ਼ਿਲ ਨੇ ਨਾ ਸ਼੍ਰੀ ਇਕਾਲਤਖ ਸਾਹਿਬ ਦੇ ਜਥੇਦਾਰ ਨਾ ਚਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਹੱਕ ਵਿੱਚ ਆਏ ਬਿਕਰਪ ਜਿੱਠਿਆ ਤੇ ਕਿਉਂਕਿ ਕਾਨੂੰਨੀ ਪ੍ਰਕਿਰਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਪੰਜਾਬ ਦੀ ਵਾਗਡੋਰ ਹੈ ਹਾਲਾਂਕਿ ਇਹ ਵੀ ਕਿਹਾ ਗਿਆ ਕਿ ਜਿਹੜੇ ਰਾਤ ਵਿੱਚ ਆਏ ਜਿਨ੍ਹਾਂ ਨੇ ਹਮਾਇਤ ਕੀਤੀ ਉਹਨਾਂ ਦੇ ਘਰ ਉੱਤੇ ਵੀ ਬਲਡੋਜੋ ਚੱਲਣਗੇ ਉਹਨਾਂ ਦੀ ਜਾਇਦਾਦ ਵੀ কুরਕੀ ਹੋਵੇਗੀ ਕਿਉਂਕਿ ਉਹਨਾਂ ਨੇ ਵੀ ਆਫ਼ਤ ਤੋਂ ਬਾਅਦ ਆਪਣੀ ਜਾਇਦਾਦ ਬਣਾਈ ਹੋਈ ਹੈ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸੇ ਵੀ ਸਮੇਂ ਐਲਾਨ ਕੀਤਾ ਜਾ ਸਕਦਾ ਹੈ ਲੋਕ ਕਹਿੰਦੇ ਨੇ ਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਿਕਰਮਜੀਤਿਆ ਦੀ ਜਿਹੜੀ ਜਾਇਦਾਦ ਬਣੀ ਹੋਈ ਹੈ ਉਸ ਨੂੰ ਕੁਰਕ ਕਰ ਲੈਂਦੇ ਨੇ ਜਾਂ ਉਸ ਤੇ ਬਰਦੋਦ ਸਲਾ ਦੇ ਦਿੰਦੇ ਨੇ ਤਾਂ ਪੰਜਾਬ ਦਾ ਮੁੱਖ ਮੰਤਰੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬੜੀ ਆਸਾਨੀ ਨਾਲ ਜਿੱਤ ਜਾਵੇਗਾ ਜੇਕਰ ਨਹੀਂ ਇਸ ਨੂੰ ਸਟੰਟ ਬਾਜ਼ੀ ਇਸ ਨੂੰ ਡਰਾਮੇ ਬਾਜ਼ੀ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੇ ਵੀ ਕਿਆ ਚਾਰਿਆ ਹੈ ਕਿ ਮੈਂ ਆਪਣਾ ਕੰਮ ਕਰ ਦਿੱਤਾ ਮੈਂ ਆਪਣਾ ਫਰਜ਼ ਨਿਭਾ ਲਿੱਤਾ ਬਾਕੀ ਦੀ ਜ਼ਿੰਮੇਵਾਰੀ ਹੈ ਕਿਹੜੇ ਲੋਕਾਂ ਦੀ ਬਿਜ਼ਨਸ ਅਤੇ ਬਿਜ਼ਨਸ ਦੇ ਸਭ ਉੱਚ ਅਧਿਕਾਰੀਆਂ ਦੀ ਮਾਨਯੋਗ ਅਦਾਲਤ ਪੰਜਾਬ ਅਤੇ ਹਰਿਆਣਾ ਦੀ ਮਾਨਯੋਗ ਅਦਾਲਤ ਸੁਪਰੀਮ ਕੋਰਟ ਹੈ ਉਸ ਤੋਂ ਬਾਅਦ ED ਨੇ ਵੀ ਬੁਹਾਰਾ ਕਹਿੰਦੇ ਨੇ ਮੋਰਨੀਆਂ ਨੇ NCB ਤਾਂ ਵਾਰ-ਵਾਰ ਪੰਜਾਬ ਦੇ DGP ਗੌਰਵ ਯਾਦਵ ਨਾਲ ਸੰਪਰਕ ਕਰ ਰਹੀ ਹੈ ਕਿ ਸਾਨੂੰ ਵੀ ਜਿਹੜਾ ਹੈ ਇਹ ਤਕੀਕਾਤ ਇਨਵੈਸਟ ਕਰਨ ਦਾ ਮੌਕਾ ਦਿੱਤਾ ਜਾਵੇ ਇਟ ਮੀਨਸ ਕਿ ਵਿਕਰਮਜੀਤਿਆਦਿਆਂ ਜੇਲ੍ਹ ਦੇ ਵਿੱਚ ਬੈਠੇ ਹੀ ਬਹੁਤ ਵੱਡੇ ਪੱਧਰ ਤੇ ਮੁਸ਼ਕਲਾਂ ਵਧ ਰਹੀਆਂ ਨੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਦੋਂ ਬੰਡੋਜ਼ਰ ਚਲਾਉਂਦੇ ਨੇ ਜੇਕਰ ਇਹ ਫੈਸਲਾ ਲੈ ਲੈਂਦੇ ਨੇ ਕਿਉਂਕਿ ਜਿਹੜੇ ਛੋਟੇ ਮੋਟੇ ਨਸ਼ਾ ਤਸਕਰ ਸੀ ਉਹਨਾਂ ਦੇ ਘਰ ਉੱਤੇ ਬੰਡੋਜ਼ਾ ਚਲਾਇਆ ਗਿਆ ਉਹਨਾਂ ਦੇ ਘਰ ਤੇ ਬੰਡੋਜ਼ਰ ਛੱਲੇ ਵੀ ਪੰਜਾਬ ਦੇ ਵਿੱਚ ਹਾਕਾਰ ਮੱਚੀ ਵੀ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਸਾਥ ਵੀ ਦਿੱਤਾ ਕਿ ਜਿਨ੍ਹਾਂ ਦੇ ਘਰਾਂ ਉੱਤੇ ਬੰਡੋਜ਼ਰ ਚੱਲੇ ਨੇ ਉਹ ਨਸ਼ਾ ਤਸਕਰ ਸੀ ਉਹਨਾਂ ਨਾਲੋਂ ਨਸ਼ਾ ਵੇਚਿਆ ਜਾਂਦਾ ਸੀ ਜੇਕਰ ਬਿਕਰਮਜੀਤਿਆ ਦੇ ਨਾਲ ਅਜਾਇਆ ਹੋ ਜਾਂਦਾ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸੋ마ਣ ਦੁਆਰਾ ਮੁੱਖ ਮੰਤਰੀ ਬਣ ਸਕਦੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਜਿਹੜਾ ਇਹ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ ਧੰਨ ਬਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਹੈਗੀਆਂ ਮੈਂ ਕਿਉਂਕਿ ਰੋਜ਼-ਰੋਜ਼ ਨਿਤ ਨਹੀਂਆਂ ਚੀਜ਼ਾਂ ਸਾਹਮਣੇ ਆਉਂਦੀਆਂ ਹੈਗੀਆਂ ਮੈਂ ਐਸੀਆਂ ਐਸੀਆਂ ਗੱਲਾਂ ਦੇ ਬਾਰੇ ਖੁਲਾਸੇ ਹੋਣਦੇ ਹੈ ਜਿਹੜੇ ਸਾਰਿਆਂ ਵਾਸਤੇ ਹੈਰਾਨੀਜਨਕ ਹੈਗੇ ਆ ਵਿਕਰਮ ਸਿੰਘ ਮੱਜੀ ਜੀ ਕੀ ਆ ਜਿਹੜਾ ਜਿਨੇ ਕੇ ਬਹੁਤ ਜ਼ਿਆਦਾ ਸੰਪਤੀ ਬਣਾਈ ਸੀ ਗੈਰ ਕਾਨੂੰਨੀ ਜ਼ਾਇਦਾਦਾਂ ਬਣਾਈਆਂ ਸੀਗੀਆਂ ਜਿਹੜੀਆਂ ਹਜ਼ਾਰ ਏਕੜ ਦੇ ਤਕਰੀਬ ਦਸੀਆਂ ਜਾ ਰਹੀਆਂ ਹੈਗੀਆਂ ਮੈਂ ਔਰ ਇਹ ਜਿਹੜੇ ਸਿੱਟ ਸਬਾਹਜ ਮਿਲਦੇ ਉਹਨਾਂ ਤੋਂ ਇਹ ਚੀਜ਼ ਸਾਬਤ ਹੁੰਦੀ ਹੈ ਕਿ ਜਿਹੜੀ ਇਹ ਸੰਪਤੀ ਹੈ ਇਹ ਡਾਇਰੈਕਟ ਚਿੱਟੇ ਦੇ ਤਸਕਰ ਤੋਂ ਬਣੀ ਹੈਗੀ ਹੈ ਉਸ ਲਈ ਹੁਣ ਜਿਹੜੀ ਐਨਸੀਬੀ ਹੈ ਉਹ ਵੀ ਮੈਦਾਨ ਵਿੱਚ ਆ ਗਈ ਹੈ ਔਰ ਉਮੀਦ ਹੈ ਕਿ ਜਿਸ ਤਰ੍ਹਾਂ ਬਾਕੀ ਨਸ਼ਾ ਤਸਕਰਾਂ ਦੇ ਕਾਰਟਾਏ ਗਏ ਉਹਨਾਂ ਦੇ ਪਿੱਲਾ ਪੰਜਾ ਚੱਲਿਆ ਹੁਣ ਵਿਕਰਮ ਜਿੰਗ ਵਿਕਰਮ ਸਿੰਘ ਮਜੀਠੀਆ ਆਦਿ ਸੰਪਤੀ ਦਾ ਵੀ ਇਹੀ ਹਾਲ ਹੋਏਗਾ ਇਹਨਾਂ ਜਿਹੜੇ ਬੰਗਲੇ ਆ ਜਿਹੜੀਆਂ ਜ਼ਮੀਨਾਂ ਆ ਗੈਰ ਕਾਨੂੰਨੀ ਉਹ ਜ਼ਬਤ ਕੀਤੀਆਂ ਜਾਣਗੀਆਂ ਜਿਹੜਾ ਪੈਸਾ ਆ ਜਿਹੜਾ ਕਿ ਬਣਿਆ ਹੈ ਉਸ ਨੂੰ ਵੀ ਹਕੂਮਤ ਆਪਣੀ ਤਹਦਿਲ ਦੇ ਵਿੱਚ ਲਏਗੀ ਕਿਉਂਕਿ ਜਦੋਂ ਵਿਜੀਲੈਂਸ ਵਾਲੇ ਐ ਜੈਸੀ ਕੇ ਆ ਵਿਕਰਮ ਸਿੰਘ ਮਜੀਠੀਆ ਦੀ ਗ੍ਰਫਤਾਰੀ ਕਰਨ ਵਾਸਤੇ ਉਦੋਂ ਵੀ ਕਾਰਪੋਰ ਜਿਹੜੇ ਆ ਉਹਨਾਂ ਵੱਲੋਂ ਵਿਕਰਮ ਸਿੰਘ ਮਜੀਠੀਆ ਨੇ ਨਿਜ਼ਾਮਤ ਕਰਵਾ ਕੇ ਉਹਨਾਂ ਨੂੰ ਰੋਕਿਆ ਸੀਗਾ ਬਾਕੀ ਰੋ ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਜਸਰ ਰੱਖਿਓ ਆਪਣਾ ਧਿਆਨ ਸਾਰਾ ਖਿਆਲ ਰੱਖਣਾ ਹੈ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼